ਤੇ ਮੇਰੇ ਕੋਲ ਦੋ ਛੋਟੇ ਛੋਟੇ ਬੱਚੇ ਹੁੰਦੇ ਕਮਾਂਡਿੰਗ ਕਹਿੰਦੇ ਇੱਕ 6 ਸਾਲ ਦਾ ਹੁਣਾ ਇੱਕ 8 ਸਾਲ ਦਾ ਤੇ ਆ ਕੇ ਮੈਨੂੰ ਪੁੱਛਦੇ ਆ ਵੀ ਯੂ ਆਰ ਅ ਨਿਊ ਓਨਰ ਵੀ ਤੂੰ ਨਵਾਂ ਮਾਲਕ ਐ ਇਥੋਂ ਦਾ ਮੈਂ ਕਿਹਾ ਹਾਂਜੀ ਤੇ ਮੈਨੂੰ ਆਦੇ ਅਸੀਂ ਤੇਰੇ ਨਾਲ ਕੋਈ ਗੱਲ ਕਰਨੀ ਸੀ ਮੀਟਿੰਗ ਕਰਨੀ ਆ ਕਹਿੰਦੇ ਹੁਣ ਐਡੇ ਛੋਟੇ ਬੱਚੇ ਜਿਸ ਨੂੰ ਮੀਟਿੰਗ ਸ਼ਬਦ ਕਹਿੰਦੇ ਆਪਾਂ ਮਜ਼ਾਕ ਚ ਪੈ ਗਏ ਮੈਂ ਕਿਹਾ ਹਰੇ ਕੀ ਮੀਟਿੰਗ ਕਰਨਗੇ ਮੈਂ ਕਿਹਾ ਆਜੂ ਕਰ ਲੈਨੇ ਯਾਰ ਮੈਂ ਕੀ ਕੀਤਾ ਉੱਥੇ ਨਾ ਸਪਰੇ ਵਾਲੀਆਂ ਕਿੰਨੀਆਂ ਪਈਆਂ ਸੀ ਖਾਲੀ ਮੈਂ ਤੇਨਾਂ ਡਾਲੀਆਂ ਐ ਮੈਂ ਕਿਹਾ ਉੱਚੇ ਜੇ ਥਾਂ ਤੇ ਡਾਲੀਆਂ ਮੈਂ ਕਿਹਾ ਅਜ ਉੱਚ ਪੱਧਰੀ ਮੀਟਿੰਗ ਕਰਦੇ ਆ ਉਹਨਾਂ ਨੂੰ ਛੇੜਨ ਲੱਗ ਗਿਆ ਮੈਂ ਕਿਹਾ ਹਾਈ ਲੈਵਲ ਦੀ ਮੀਟਿੰਗ ਆ ਉੱਚੇ ਥਾਂ ਤੇ ਬੈਠ ਕੇ ਕਰਦੇ ਆ ਉਹ ਬੈਠ ਗਏ ਦੋਨੇ ਆਣੇ ਬੈਠ ਕੇ ਮੈਨੂੰ ਆਦੇ ਯਾਰ ਐਕਚੁਅਲੀ ਉਹ ਬੜੇ ਸੀਰੀਅਸ ਦੋਨੇ ਕਹਿੰਦੇ ਐਕਚੁਅਲੀ ਕਹਿੰਦੇ ਜਿਹੜਾ ਪੁਰਾਣਾ ਓਨਰ ਸੀ ਨਾ ਉਹਦੇ ਨਾਲ ਸਾਡੀ ਇੱਕ ਕਮਿਟਮੈਂਟ ਸੀ ਮੈਂ ਕਿ ਕੀ ਕਹਿੰਦਾ ਜਿਹੜਾ ਰਸਤਾ ਜਾਂਦਾ ਤੇਰੇ ਥੱਲੇ ਨੂੰ ਇਸ ਰਸਤੇ ਤੇ ਪਿੱਛੇ ਸਾਡੇ ਦੋਸਤਾਂ ਦਾ ਘਰ ਆ ਤੇ ਜਿਉਂ ਉੱਥੇ ਇਹਦੇ ਰਸਤੇ ਨੂੰ ਯੂਜ਼ ਕਰਦੇ ਸੀ ਤੇ ਕੀ ਤੂੰ ਇਹਨੂੰ ਉਵੇਂ ਜਿਕੇ ਰੱਖੇਗਾ ਉਸ ਕਮਿਟਮੈਂਟ ਨੂੰ ਕਿ ਹੁਣ ਤੂੰ ਇਹਦੇ ਵਿੱਚ ਤਬਦੀਲੀ ਲਿਆਵੇਂਗਾ ਵੀ ਅਲਾਓ ਕਰੇਗਾ ਸਾਨੂੰ ਦੇ ਨਹੀਂ ਐਥਿਕਸ ਐਥਿਕਸ ਕਿੰਨੇ ਆ ਦੇਖੋ ਮੈਂ ਉਹਨੂੰ ਮੈਂ ਚੌੜਚ ਮੇਰਾ ਮੂਡ ਹੀ ਚੌੜਚ ਬਣਿਆ ਹੋਇਆ ਸਾਰਾ ਉਸ ਗੱਲ 'ਚ ਜਦੋਂ ਬੱਚਿਆਂ ਨੂੰ ਦੇਖ ਕੇ ਮਜ਼ਾਕ ਚੋੜਿਆ ਮੈਂ ਮੈਂ ਸੀਰੀਅਸ ਨਹੀਂ ਸੀ ਬਿਲਕੁਲ ਵੀ ਮੈਂ ਉਹਨੂੰ ਕਿਹਾ ਸੋਚ ਕੇ ਜੇ ਮੈਂ ਕਿਹਾ ਜੇ ਮੈਂ ਨਾ ਕਰਦਿਆਂ ਤੇ ਉਹ ਦੋਨਿਆਂ ਦੇ ਮੂੰਹ ਉਦਾਸੇ ਗਏ ਤੇ ਉੱਠ ਕੇ ਜੇ ਜਾਣ ਲੱਗੇ ਮੈਂ ਕਿਹਾ ਕੀ ਗੱਲ ਹੋ ਗਈ ਤੇ ਮੈਂ ਕਹਿੰਮ ਨੂੰ ਇਹ ਤਾਂ ਦੱਸੋ ਵੀ ਜੇ ਮੈਂ ਨਾ ਕਰਦਿਆਂ ਤਾਂ ਫੇਰ ਕੀ ਕਰੋਗੇ ਕਹਿੰਦੇ ਫੇਰ ਅਸੀਂ ਕੀ ਕਰ ਸਕਦੇ ਆ ਫੇਰ ਕਹਿੰਦੇ ਵੀ ਸਾਨੂੰ ਮੇਰੀ ਮਮ ਨੇ ਜਾਣ ਨਹੀਂ ਦੇਣਾ ਕਹਿੰਦੇ ਸਾਨੂੰ ਇਹ ਸ਼ਾਰਟਕਟ ਸੀ ਸੜਕ ਦੂਰ ਦੀ ਜਾਂਦੀ ਆ ਤੇ ਸਾਈਕਲ ਤੇ ਜਾਣਾ ਪੈਣਾ ਉਹ ਮੇਰੀ ਮਮ ਨੇ ਅਲਾਉ ਨਹੀਂ ਕਰਨਾ ਸੀ ਛੋਟੇ ਆ ਤੇ ਇਸ ਕਰਕੇ ਅਸੀਂ ਫੇਰ ਦੇਖਾਂਗੇ ਕਿਵੇਂ ਵੀ ਕੀ ਅਗਲਾ ਸੋਚਿਆ ਨਹੀਂ ਕਿਤੇ ਪਲਾਨ ਵੀ ਉਹਨਾਂ ਨੇ ਇੱਕ ਸੋਚ ਕੇ ਜਦੋਂ ਮੈਨੂੰ ਕਿਹਾ ਤੇ ਉੱਠ ਕੇ ਜਾਣ ਲੱਗੇ ਮੈਂ ਕਿਹਾ ਬਹਿ ਜਾਓ ਬਹਿ ਜਾਓ ਮੈਂ ਕਿਹਾ ਚੱਲ ਮੈਂ ਅਲਾਉ ਕਰਨਾ ਇਹ ਚੀਜ਼ ਤਾਂ ਪਰ ਮੈਂ ਥੋੜੀਆਂ ਜਿਹੀ ਇਹਨੂੰ ਵਧਾਉਣਾ ਹੋਰ ਅੱਗੇ ਨਾਲੋਂ ਉਹ ਕਹਿੰਦੇ ਕੀ ਮੈਂ ਕਿਹਾ ਤੁਸੀਂ ਲੰਘਿਆ ਕਰੋਗੇ ਨਾ ਤੇ ਦੇ ਨਾਲ-ਨਾਲ ਸੰਤਰੇ ਆ ਬਹੁਤ ਸਾਰੇ 5-600 ਮੀਟਰ ਲੰਮਾ ਰਸਤਾ ਸੀ ਮੈਂ ਕਿਹਾ ਤੁਸੀਂ ਸੰਤਰੇ ਖਾਣੇ ਹੋਣ ਉਹ ਲੈ ਜਾ ਕਰੋ ਮੈਂਡਰੀਨ ਆ ਉਹ ਖਾ ਲੈ ਸਕਦੇ ਹੋ ਨਿੰਬੂ ਆ ਉਹ ਲੈ ਜਾ ਸਕਦੇ ਹੋ ਤੇ ਤੁਸੀਂ ਜੇ ਖਾ ਸਕਦੇ ਹੋ ਕਹਿੰਦੇ ਅੱਛਾ ਖਾ ਸਕਦੇ ਹਾਂ ਮੈਂ ਕਿਹਾ ਤੁਸੀਂ ਘਰੇ ਵੀ ਲੈ ਜਾ ਸਕਦੇ ਹੋ ਤੇ ਕਹਿੰਦੇ ਕੀ ਪੈਸੇ ਕੀ ਲਵਾਂਗਾ ਦੇ ਲਈ ਪੈਸੇ ਮੈਂ ਕਿਹਾ ਨਹੀਂ ਕੁਝ ਵੀ ਨਹੀਂ ਤੁਸੀਂ ਉੰਜ ਹੀ ਖਾ ਸਕਦੇ ਹੋ ਫ੍ਰੀ ਚ ਹੀ ਖਾ ਸਕਦੇ ਉਹਨਾਂ ਨੂੰ ਸਮਝ ਨਾ ਆਈ ਉਹ ਖੁਸ਼ ਹੋ ਗਏ ਮੈਨੂੰ ਥੈਂਕ ਯੂ ਕਰਕੇ ਭੱਜ ਗਏ ਉਹ ਚਲੇ ਗਏ ਮੈਂ ਵੀ ਖੁਸ਼ ਜਾ ਹੋ ਰਿਹਾ ਅਜੀਸ ਗੱਲ ਚ ਵੀ ਬੜੀ ਨਿੱਕੇ ਨਿੱਕੇ ਬੱਚਿਆਂ ਨੂੰ ਕਿੰਨੀ ਸੋਝੀ ਆ ਯਾਰ ਵੀ ਉਹ ਜੋ ਲੰਘ ਜਾਂਦੇ ਮੇਰੇ ਖੇਤ ਵਿੱਚ ਦੀ ਅਸੀਂ ਤਾਂ ਰਸਾਰੀ ਉਮਰੀ ਅਮਰੂਦ ਆ ਵੀ ਬਗੈਰ ਪੁੱਛਣ ਤੋਂ ਲੰਘ ਜਾਂਦੇ ਆਪਾਂ ਗੰਨਾਂ ਕੋਲੇ ਤੋਂ ਚੜ ਕੇ ਅਮਰੂਦ ਤੋੜਦੇ ਰਹੇ ਹਾਂ ਹੁਣ ਤਾਈ ਤੇ ਮੈਨੂੰ ਐਸੀ ਫੇਰ ਵੀ ਤਾਂ ਕੀ ਗੱਲ ਸੀ 10 15 ਮਿੰਟਾਂ ਬਾਅਦ ਨਾ ਉਹਨਾਂ ਦੀ ਮਾਂ ਆ ਰਹੀ ਸੀ ਨਾਲ ਤੇ ਉਹ ਆ ਰਹੇ ਸੀ ਮੇਰੇ ਕਿੰਨੇ ਨੂੰ ਮੈਨੂੰ ਉਹੀ ਡਰ ਜਿਹੜਾ ਆਪਣਾ ਕਲਚਰ ਆ ਮੈਂ ਕਿਹਾ ਲਾਂਬਾ ਆ ਗਿਆ ਵੀ ਮੈਂ ਜਵਾਕਾਂ ਨਾਲ ਸ਼ਰਾਰਤ ਕਰ ਰਿਹਾ ਸੀ ਤੇ ਲਾਂਬਾ ਲੈ ਕੇ ਆ ਗਿਆ ਆਪਦੀ ਮਾਂ ਨੂੰ ਉਹਦੀ ਮਾਂ ਨੇ ਬੋਲਿਆ ਵੀ ਇਸੇ ਸ ਫਰੀਜ਼ ਦੇ ਵਿੱਚ ਸੰਤਰੇ ਆਫਰ ਕੀਤੇ ਆ ਮੈਂ ਕਿਹਾ ਕਹਿੰਦੀ ਮੈਂ ਜਾਣ ਸਕਦੀ ਹਾਂ ਕਿਉਂ ਮੈਂ ਕਿਹਾ ਵੀ ਮੈਂ ਤੈਨੂੰ ਵੀ ਕਰਦਾ ਇਹ ਤਾਂ ਛੱਡ ਇਹ ਤਾਂ ਗੀਤੇ ਕਿਤੇ ਤੁਸੀਂ ਵੀ ਲੈ ਜਾ ਸਕਦੇ ਹੋ ਤੇ ਮੈਂ ਕਿਹਾ ਤੈਨੂੰ ਵੀ ਛੱਡ ਮੈਂ ਸਾਰੇ ਗਵੰਡੀਆਂ ਕੋਲ ਜਾ ਕੇ ਆਉਂਗਾ ਮੈਂ ਸਾਰਿਆਂ ਨੂੰ ਕਹੂੰ ਜਿੰਨੇ ਮਰਜ਼ੀ ਲੈ ਜਾਓ ਕਹਿੰਦਾ ਰੌਲਾ ਕੀ ਆ ਇਹਦੇ ਕਾਰਨ ਕੀ ਐ ਸਾ ਜਾਣ ਸਕਦੇ ਤੂੰ ਇੰਨੀ ਮਿਹਨਤ ਕਰੇਗਾ ਪੈਦਾ ਕਰੇਗਾ ਫਿਰ ਸਾਨੂੰ ਫਰੀਜ਼ ਕਿਉਂ ਦੇਵੇਂਗਾ ਮੈਂ ਕਿਹਾ ਵੀ ਸਾਡੇ ਨਾਲ ਇੱਕ ਬਾਬਾ ਨਾਨਕ ਹੋਇਆ ਤੇ ਸਾਨੂੰ ਉਹਨਾਂ ਨੇ ਇੱਕ ਕਨਸੈਪਟ ਸਮਝਾਇਆ ਵੀ ਜਦੋਂ ਅਸੀਂ ਵੰਡ ਕੇ ਛਕਦੇ ਹਾਂ ਨਾ ਤੇ ਦੁੱਗਣਾ ਹੁੰਦਾ ਘਟਦਾ ਨਹੀਂ ਇਹਦੇ ਵਿੱਚ ਵਾਧਾ ਹੁੰਦਾ ਬਹੁਤ ਜ਼ਿਆਦਾ ਕਹਿੰਦੀ ਮੈਂ ਤਾਂ ਇਹ ਸਮਝ ਨਹੀਂ ਆਈ ਗੱਲ ਵੀ ਮੰਨ ਲਾ ਇੱਥੇ ਕਿ ਟੋਕਰਾ ਭਰਿਆ ਪਿਆ ਕਹਿੰਦੀ ਉਤੋਂ ਜੇ ਚਾਰ ਕੱਢ ਕੇ ਖਾਣੇ ਉਹ ਵੱਧਣਗੇ ਕਿਵੇਂ ਘਟਣਗੇ ਕਹਿੰਦੀ ਮੈਂ ਕਹਿੰਦੀ ਹੀ ਸਮਝ ਨਹੀਂ ਆ ਰਿਹਾ ਸਾਨੂੰ ਵੀ ਨਹੀਂ ਆਇਆ ਤੇ ਇਹ ਸਾਡਾ ਪ੍ਰੈਕਟੀਕਲ ਕੀਤਾ ਹੋਇਆ ਵੀ ਇਹ ਘਟਦਾ ਨਹੀਂ ਵੱਧਦਾ ਕਹਿੰਦੀ ਫਿਰ ਤਾਂ ਕਮਾਲ ਦੀ ਚੀਜ਼ ਹੈ ਕਹਿੰਦੇ ਕੀ ਇਹਨੂੰ ਮੈਂ ਕਿਹਨੂੰ ਕਹਿੰਦੇ ਵੰਡਸ਼ਕੋ ਉਹਨਾਂ ਨੂੰ ਆਪਦੀ ਭਾਸ਼ਾ ਬੋਲਣ ਦੀ ਕੋਸ਼ਿਸ਼ ਕੀਤੀ ਵੰਡਸ਼ਕੋ ਮੈਨੂੰ ਉਹਦੀ ਲਿਖ ਦੇ ਮੈਂ ਸਕੈਚ ਜੇ ਨਾਲ ਉੱਥੇ ਨਾ ਡਬਲਯੂ ਏ ਐਨ ਡੀ ਲਿਖ ਕੇ ਉਹਨੂੰ ਰੋਮਨ ਚ ਲ ਉੱਲ ਚਲੇ ਗਏ ਉਥੋਂ ਥੋੜੇ ਚਰਵਾਦ ਉਹਨਾਂ ਨੇ ਕੀ ਕੀਤਾ ਨਾ ਇੱਕ ਬਾਕਸ ਲੈ ਕੇ ਆ ਰਹੇ ਸੀ ਮੇਰੇ ਕੋਲੇ ਉਹਦੇ ਵਿੱਚ ਪੇਠੇ ਤੇ ਕੁਝ ਇੱਕ ਦੋ ਚਾਰ ਚੀਜ਼ਾਂ ਜੀਆਂ ਰੱਖੀਆਂ ਹੋਈਆਂ ਆਪਦਾ ਪੂਰਾ ਭਰਿਆ ਹੋਇਆ ਬਾਕਸ ਤੇ ਉਹਦੇ ਉੱਤੇ ਲਿਖਿਆ ਵੰਡ ਛਕੋ ਮੇਰੇ ਟੇਬਲ ਤੇ ਰੱਖਦੇ ਕਹਿੰਦੇ ਅੱਜ ਤੋਂ ਅਸੀਂ ਇਹ ਕਨਸੈਪਟ ਬਣਾ ਕੇ ਦੇਖਦੇ ਹਾਂ ਉਦੋਂ ਬਾਅਦ ਉਹ ਰੂਟੀਨ ਬਣ ਗਿਆ ਲੈਣ ਦੇਣ ਦਾ ਮੈਂ ਸਾਰੇ ਗਵਾਂਡੀਆਂ ਨੂੰ ਕਿਹਾ ਤੇ ਸਾਰੇ ਗਵਾਂਡੀਆਂ ਨੂੰ ਪਤਾ ਸੀ ਮੈਂ ਸੈਟਰਡੇ ਸੰਡੇ ਉੱਥੇ ਜਾਣਾ ਤੋਂ ਸੈਟਰਡੇ ਸੰਡੇ ਮੇਰਾ ਟੇਬਲ ਭਰਿਆ ਹੋਇਆ ਕਰੇ ਵੰਡ ਛਕੋ ਦਾ ਉਹ ਮੇਰੇ ਸੰਤਰੇ ਦਾ ਦੋ ਚਾਰ ਲਜਾਇਆ ਕਰਨ ਤੇ ਮੈਨੂੰ ਮੇਰੀ ਗੱਡੀ ਭਰ ਦਿਆ ਕਰਨ ਇੰਨਾ ਸਾਮਾਨ ਹੋਣ ਲੱਗ ਗਿਆ ਤੇ ਪਰ ਮੈਨੂੰ ਸਭ ਤੋਂ ਜਿਹਦਾ ਉਹਦਾ ਚਰਮ ਉਦੋਂ ਆਇਆ ਜਦੋਂ ਉਹਨਾਂ ਨੇ ਆ ਕੇ ਦੱਸਿਆ ਵੀ ਆਇਤੀ ਕੀ ਸਾਡੇ ਜਿਹੜੇ ਪੇਠੇ ਆ ਪਿਛੇ ਸਾਲ ਨਾਲੋਂ ਡਬਲ ਹੋਏ ਆ ਤੇ ਕਹਿੰਦੇ ਤੁਹਾਡਾ ਬਾਬਾ ਸਾਡੇ ਤੇ ਵੀ ਕੰਮ ਕਰ ਗਿਆ ਤਾਂ ਇਹ ਗੱਲ ਇੰਨੀ ਕਿ ਵਾਇਰਲ ਹੋਈ ਸਾਰੇ ਉਸ ਏਰੀਏ ਚ ਰਿਵਰਲੈਂਡ ਦੇ ਲੋਕਾਂ ਨੇ ਗੋਰਿਆ ਨੇ ਉਸ ਨੂੰ ਪੜਾਇਆ